ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, My life channel ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਕੁਝ ਰਸੋਈ ਦੇ ਕੰਮਾਂ ਧੰਦੇ ਨੂੰ ਲੈ ਕੇ ਟਿੱਪ ਨੇ ਜੋ ਸ਼ੇਅਰ ਕਰਦੇ ਹਾਂ, ਬਹੁਤ ਹੀ ਤੁਹਾਡੇ ਕੰਮਾਂ ਨੂੰ ਆਸਾਨ ਤੇ ਵਧੀਆ ਬਣਾ ਦੇਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਿਸ ਤਰ੍ਹਾਂ ਆਪਾਂ ਆਪਣੇ ਕੰਮਾਂ ਨੂੰ ਸੁਖਾਲਾ ਬਣਦਾ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪਹਿਲੇ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਜੇ ਆਪਾਂ ਕੁੱਕਰ ਦੇ ਵਿੱਚ ਦਾਲ ਸਬਜ਼ੀ ਬਣਾਉਣੀ ਆ ਤਾਂ ਆਪਾਂ ਹੁੰਦਾ ਵੀ ਕੁੱਕਰ ਆਪਣਾ ਖਰਾਬ ਨਾ ਹੋ ਜੇ, ਉਹਦੇ ਲਈ ਆਪਾਂ ਨੇ ਡਿਸ਼ ਨੂੰ ਸੈਂ ਪੇਪਰ ਨੂੰ ਸੈਂਟਰ ਦੇ ਵਿੱਚੋਂ ਕੱਟ ਕੇ ਸੀਟ ਨੂੰ ਆਪਾਂ ਖੋਲ੍ਹ ਕੇ ਇਹਦੇ ਉੱਪਰ ਐਡਜਸਟ ਕਰ ਦੇਣਾ। ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਢੱਕਣ ਕੁੱਕਰ ਦਾ ਖਰਾਬ ਨਹੀਂ ਹੋਊਗਾ। ਦੂਸਰੇ ਤਰੀਕੇ ਦੇ ਵਿੱਚ ਆਪਾਂ ਦੱਸਦੇ ਹਾਂ, ਜਿਹੜੇ ਕਿ ਆਪਾਂ ਪਿਆਜ਼ ਛਿੱਲਣ ਤੋਂ ਬਾਅਦ ਆਪਣੇ ਛਿਲਕੇ ਹੋ ਜਾਂਦੇ ਨੇ, ਇਹਨਾਂ ਨੂੰ ਸੁੱਟਣ ਦੇ ਬਜਾਏ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਪਾ ਕੇ
ਕਰ ਦੇਣਾ, ਇਹਦੇ ਵਿੱਚ ਪਾਣੀ ਐਡ ਦੋ ਜਿੰਨਾ ਕਿ ਇਹ ਪ੍ਰੋਪਰ ਤਰੀਕੇ ਨਾਲ ਡਿੱਪ ਹੋ ਸਕਣ। ਇਸ ਤੋਂ ਬਾਅਦ ਆਪਾਂ ਢੱਕਣ ਲਾ ਕੇ ਇਹਨੂੰ ਇੱਕ ਰਾਤ ਦੇ ਲਈ ਰੱਖ ਦੇਣਾ। ਇਸ ਤਰੀਕੇ ਦੇ ਨਾਲ ਇਹਨੂੰ ਰਾਤ ਭਰ ਪਏ ਰਹਿਣ ਤੋਂ ਬਾਅਦ ਅਗਲੀ ਸਵੇਰੇ ਆਪਾਂ ਇਹਨੂੰ ਜਿਹੜੇ ਤੱਤ ਨੇ ਇਹਦੇ ਵਿੱਚ ਆ ਜਾਂਦੇ ਨੇ, ਆਪਾਂ ਇਹਨਾਂ ਨੂੰ ਪਾਣੀ ਦੀ ਪੁਣ ਲਵਾਂਗੇ। ਇਹ ਪਾਣੀ ਪੁਣਨ ਤੋਂ ਬਾਅਦ ਆਪਣੇ ਇਹਦੇ ਵਿੱਚ ਬਹੁਤ ਵਧੀਆ ਤੱਤ ਆ ਗਏ ਪਿਆਜ਼ ਦੇ, ਜੋ ਕਿ ਆਪਣੇ ਬੂਟਿਆਂ ਦੇ ਲਈ ਖਾਦ ਦੇ ਤੌਰ 'ਤੇ ਇੱਕ ਤਰ੍ਹਾਂ ਦਾ ਕੰਮ ਕਰਦੇ ਨੇ, ਜਿਹਦੇ ਨਾਲ ਆਪਣੇ ਬੂਟਿਆਂ ਨੂੰ ਵਧੀਆ ਫਲ ਲੱਗਦਾ। ਤੁਸੀਂ ਵੀ ਇਹ ਤਰੀਕਾ ਜ਼ਰੂਰ ਟਰਾਈ ਕਰਕੇ ਦੇਖਿਓ। ਅਗਲੀ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਲਸਣ ਛਿੱਲਣ ਦਾ ਤਰੀਕਾ, ਜੋ ਕਿ ਭੈਣਾਂ ਦੇ ਲਈ ਬਹੁਤ ਮੁਸ਼ਕਿਲ ਹੁੰਦਾ ਲਸਣ ਛਿੱਲਣਾ, ਕਿਉਂਕਿ ਇਹ ਇੱਕ ਬਹੁਤ ਹੀ ਡਿਫੀਕਲਟ ਕੰਮ ਲੱਗਦਾ ਆਪਾਂ ਨੂੰ। ਇਹਦੇ ਲਈ ਆਪਾਂ ਨੇ ਕੀ ਕਰਨਾ, ਆਪਾਂ ਸਾਰੇ ਹੀ ਲਸਣ ਨੂੰ ਆਪਾਂ ਕਲੀਆਂ ਨੇ ਜਿਹੜੀਆਂ ਇਹਨਾਂ ਨੂੰ ਖੋਲ੍ਹ ਲੈਣਾ ਆਪਾਂ ਨੇ। ਇਹਨਾਂ ਨੂੰ ਇਸ ਤਰੀਕੇ ਨਾਲ ਇਹਦੇ ਛਿਲਕੇ ਆਪਾਂ ਅਲੱਗ ਕਰ ਦੇਣੇ ਜਿਹੜੇ ਐਕਸਟਰਾ ਜਿਹੇ ਹੁੰਦੇ ਨੇ, ਅਤੇ ਇਹਨੂੰ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਆਪਾਂ ਨੇ ਕੁੱਕਰ ਦੇ ਵਿੱਚ ਪਾਣੀ ਰੱਖ ਲਿਆ ਥੋੜ੍ਹਾ ਜਿਹਾ, ਇਹਦੇ ਵਿੱਚ ਆਪਾਂ ਭਾਂਡੇ 'ਚ ਪਾ ਕੇ ਇਹਨੂੰ ਵਿੱਚ ਰੱਖ ਦਾਂਗੇ ਅਤੇ ਢੱਕਣ ਲਾ ਦਾਂਗੇ ਕੁੱਕਰ ਦਾ। ਸੀਟੀ ਨਹੀਂ ਆਉਣ ਆਪਾਂ ਨੇ ਵੱਜਣ ਦੇਣੀ, ਉਦੋਂ ਪਹਿਲਾਂ ਹੀ ਆਪਾਂ ਕੁੱਕਰ ਨੂੰ ਬੰਦ ਕਰ ਦੇਣਾ ਅਤੇ ਇਹਨੂੰ ਆਪਾਂ ਕੱਢ ਲਵਾਂਗੇ। ਕੱਢਣ ਤੋਂ ਬਾਅਦ ਤੁਸੀਂ ਦੇਖੋਗੇ ਜਿਹੜਾ ਲਸਣ ਆਪਣਾ ਥੋੜ੍ਹਾ ਜਿਹਾ ਨਰਮ ਹੋ ਜਾਊਗਾ, ਜੋ ਕਿ ਆਪਾਂ ਆਸਾਨ ਜਿਹੇ ਤਰੀਕੇ ਨਾਲ ਛੇਤੀ ਹੀ ਛਿੱਲ ਸਕਦੇ ਹਾਂ। ਮਿੰਟਾਂ ਦੇ ਵਿੱਚ ਆਪਣਾ ਲਸਣ ਜਿਹੜਾ ਛਿੱਲ ਕੇ ਤਿਆਰ ਹੋ ਜੂ, ਆਪਾਂ ਨੂੰ ਲਸਣ ਛਿੱਲਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਊਗੀ। ਅਗਲੀ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ ਵੇਲਣ ਦੀ ਸਫਾਈ, ਕਿਉਂਕਿ ਆਮ ਹੀ ਆਪਾਂ ਪਾਣੀ ਜਾਂ ਸਾਬਣ ਨਾਲ ਧੋਂਦੇ ਹਾਂ ਵੇਲਣ, ਪਰ ਉਨੀ ਸਫਾਈ ਨਹੀਂ ਹੁੰਦੀ, ਜਿਹੜੀ ਕੀਟਾਣੂ ਵਗੈਰਾ ਛੇਤੀ ਸਾਫ਼ ਨਹੀਂ ਹੁੰਦੀ। ਇਸ ਲਈ ਆਪਾਂ ਨੂੰ ਵੇਲਣ ਦੀ ਸਫਾਈ ਦੇ ਲਈ ਕੀ ਕਰਨਾ ਚਾਹੀਦਾ, ਉਹਦੇ ਲਈ ਲੈਣਾ ਆਪਾਂ ਨੇ ਚਿੱਟਾ ਨਮਕ। ਵੇਲਣ ਨੂੰ ਗਿੱਲਾ ਕਰਕੇ ਚਿੱਟੇ ਨਮਕ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਲ ਦੇਵਾਂਗੇ ਅਤੇ ਫਿਰ ਪਾਣੀ ਦੇ ਨਾਲ ਧੋਣ ਤੋਂ ਬਾਅਦ ਆਪਾਂ ਇਹਨੂੰ ਗੈਸ ਔਨ ਕਰਕੇ ਆਪਣਾ ਦੋ ਕੁ ਮਿੰਟ ਲਈ ਉਹ 'ਤੇ ਸੁਕਾ ਲਵਾਂਗੇ। ਇਹਦੀ ਚੰਗੀ ਤਰ੍ਹਾਂ ਵੇਲਣ ਦੀ ਇਸ ਤਰੀਕੇ ਦੇ ਨਾਲ ਸਫਾਈ ਹੋ ਜੂਗੀ।
ਅਗਲੇ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਆਪਾਂ ਮਿਰਚਾਂ ਕੱਟਣ ਦਾ ਤਰੀਕਾ ਇੱਕ ਚਮਚੇ ਦੀ ਹੈਲਪ ਦੇ ਨਾਲ। ਇੱਕ ਚਮਚਾ ਲੈਣਾ, ਇੱਕ ਰਬੜ ਲੈਣਾ, ਇਸ ਤਰੀਕੇ ਨਾਲ ਆਪਾਂ ਆਪਣੇ ਅੰਗੂਠੇ ਦੇ ਨਾਲ ਇਹਨੂੰ ਅਟੈਚ ਕਰ ਲੈਣਾ। ਇਸ ਤਰੀਕੇ ਨਾਲ ਆਪਾਂ ਬਹੁਤ ਹੀ ਈਜ਼ੀਲੀ ਬਿਨਾਂ ਕੱਟ ਲੱਗਣ ਤੋਂ ਅੰਗੂਠੇ 'ਤੇ ਆਪਾਂ ਮਿਰਚਾਂ ਨੂੰ ਕੱਟ ਸਕਦੇ ਹਾਂ, ਜਾਂ ਹੋਰ ਕੋਈ ਵੀ ਇਸ ਤਰ੍ਹਾਂ ਦੀ ਸਬਜ਼ੀ ਹੁੰਦੀ ਹੈ, ਜਿਵੇਂ ਕਿ ਭਿੰਡੀਆਂ ਹੋ ਗਈਆਂ, ਇਸ ਤਰ੍ਹਾਂ ਕੱਟ ਸਕਦੇ ਹਾਂ। ਅਤੇ ਅਗਲੇ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ, ਇੱਥੇ ਆਪਾਂ ਨੇ ਲਸਣ ਅਤੇ ਪਿਆਜ਼ ਜੋ ਕਿ ਛਿੱਲ ਕੇ ਅਤੇ ਰੱਖਿਆ। ਇੱਕ ਆਪਾਂ ਨੇ ਸੇਫਟੀ ਪੈਨ ਲੈਣਾ, ਸੇਫਟੀ ਪੈਨ ਦੇ ਵਿੱਚ ਇਸ ਤਰ੍ਹਾਂ ਆਪਾਂ ਨੇ ਸੇ ਇਹਨਾਂ ਨੂੰ ਅਟੈਚ ਕਰ ਦੇਣਾ, ਇੱਕ ਹੈਂਗਿੰਗ ਜਿਹਾ ਤਿਆਰ ਕਰ ਲੈਣਾ ਅਤੇ ਵਿੱਚ ਦੀ ਧਾਗਾ ਪਾ ਕੇ ਆਪਣਾ ਇਸ ਤਰੀਕੇ ਦਾ ਬਣ ਜੂਗਾ ਇਹ, ਜੋ ਕਿ ਆਪਣੇ ਕਿਚਨ ਦੇ ਵਿੱਚ ਜਿਸ ਤਰ੍ਹਾਂ ਛਿਪਕਲੀਆਂ ਵਗੈਰਾ ਆਉਂਦੀਆਂ ਨੇ, ਉਹ ਨਹੀਂ ਆਉਣਗੀਆਂ। ਇਸ ਨੂੰ ਆਪਾਂ ਬੰਨ੍ਹ ਕੇ ਆਪਣੇ ਕਿਚਨ ਦੇ ਗੇਟ ਦੇ ਕੋਲ ਲਟਕਾ ਦੇਣਾ। ਜੇਕਰ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਅਤੇ ਕਮੈਂਟ 'ਚ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ ਟਿੱਪ ਵਧੀਆ ਲੱਗਿਆ। ਅਗਲੇ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ, ਕਈ ਵਾਰ ਤਵਾ ਧੋ ਕੇ ਆਪਾਂ ਇਸ ਤਰ੍ਹਾਂ ਰੱਖਦੇ ਹਾਂ ਤਾਂ ਨਹੀਂ ਉੱਥੇ ਟਿਕਦਾ, ਇਹ ਅੱਗੇ ਨੂੰ ਆ ਕੇ ਡਿੱਗ ਜਾਂਦਾ। ਤਾਂ ਇੱਥੇ ਆਪਾਂ ਨੇ ਦੋ ਰਬੜਾਂ ਲੈਣੀਆਂ ਨੇ। ਜੇਕਰ ਆਪਾਂ ਇਹਨਾਂ ਰਬੜਾਂ ਦੇ ਉੱਪਰ ਧਰਾਂਗੇ, ਆਪਣਾ ਜਿਹੜਾ ਤਵਾ ਗਿਰੂਗਾ ਨਹੀਂ। ਅਗਲੇ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ ਗੈਸ ਸਿਲੰਡਰ ਦੀ ਬਰਨਰ ਦੀ ਸਫਾਈ ਕਰਨ ਦਾ ਤਰੀਕਾ। ਇੱਥੇ ਆਪਾਂ ਨੇ ਗਰਮ ਪਾਣੀ ਲਿਆ, ਗਰਮ ਪਾਣੀ ਦੇ ਵਿੱਚ ਆਪਾਂ ਨੇ ਬਰਨਰ ਨੂੰ ਰੱਖ ਦਿੱਤਾ। ਇਹਦੇ ਵਿੱਚ ਹੁਣ ਆਪਾਂ ਨੇ ਪਾਇਆ ਇੱਕ ਚਮਚ ਦੇ ਕਰੀਬ ਮਿੱਠਾ ਸੋਡਾ ਅਤੇ ਨਾਲ ਹੀ ਆਪਾਂ ਨੇ ਪਾਇਆ ਚਿੱਟਾ ਸਿਰਕਾ। ਦੋਵਾਂ ਨੂੰ ਦਾ ਵਿੱਚ ਪਾ ਕੇ ਇਹਨੂੰ ਦਸ ਤੋਂ ਪੰਦਰਾਂ ਮਿੰਟ ਤੱਕ ਰੱਖ ਦਾਂਗੇ। ਅਤੇ ਨਾਲ ਹੀ ਆਪਾਂ ਨੇ ਇੱਕ ਬਰੱਸ਼ ਲਿਆ ਸਫਾਈ ਦੇ ਲਈ, ਜਿਸ ਨੂੰ ਆਪਾਂ ਨੇ ਕੋਈ ਵੀ ਟੂਥਪੇਸਟ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਮਲਾਂਗੇ ਤਾਂ ਇਸ ਤਰੀਕੇ ਦੇ ਨਾਲ ਆਪਣੇ ਬਰਨਰ ਦੀ ਬਹੁਤ ਵਧੀਆ ਸਫਾਈ ਹੋਊਗੀ। ਤੁਸੀਂ ਦੇਖ ਸਕਦੇ ਹੋ ਕਿੰਨੀ ਇਹ 'ਤੇ ਕਾਲਸ ਲਹੇਗੀ ਅਤੇ ਆਪਣਾ ਗੈਸ ਜਿਹੜਾ ਪ੍ਰੋਪਰ ਤਰੀਕੇ ਨਾਲ ਜਲੂਗਾ। ਜੇਕਰ ਕੋਈ ਵੀ ਟਿੱਪ ਵਧੀਆ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।